ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। jazbaati Zindagi Stories ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਕਹਾਣੀਕਾਰ ਨਾਹਰ ਸਿੰਘ ਔਜਲਾ ਜੀ ਦੀ ਲਿਖੀ ਹੋਈ ਕਹਾਣੀ ਅਰਦਾਸ ਦੇ ਨਾਲ। ਉਮੀਦ ਹੈ ਤੁਹਾਨੂੰ ਪਸੰਦ ਜ਼ਰੂਰ ਆਵੇਗੀ। ਰਹਿਰਾਸ ਦੇ ਪਾਠ ਉਪਰੰਤ ਭਾਈ ਜੀ ਵੱਲੋਂ ਕੀਤੀ ਅਰਦਾਸ ਨੂੰ ਸੁਣ ਕੇ ਸਾਰਾ ਪਿੰਡ ਹੈਰਾਨ ਸੀ। ਉਮਰਾਂ ਹੰਢਾ ਚੁੱਕੇ ਕਈ ਸਿਆਣਿਆਂ ਨੇ ਤਾਂ ਇਹੋ ਜਿਹੀ ਅਰਦਾਸ ਪਹਿਲੀ ਵਾਰ ਸੁਣੀ ਸੀ। ਭਾਈ ਜੀ ਨੇ ਅਕਾਲ ਪੁਰਖ ਅੱਗੇ ਬੇਨਤੀਆਂ ਕਰਦਿਆਂ ਕਿਹਾ ਸੀ, ਹੇ ਸੱਚੇ ਪਾਤਸ਼ਾਹ, ਨਿਮਾਣਿਆਂ ਦੇ ਮਾਣ, ਨਿਓਟਿਆਂ ਦੀ ਓਟ, ਜੁਗੋ ਜੁਗ ਅਟੱਲ ਧੰਨ ਧੰਨ ਮਹਾਰਾਜ ਜੀਓ, ਆਪਣੇ ਸੱਚੇ ਸੁੱਚੇ ਸੇਵਾਦਾਰ ਭਾਈ ਕੁਲਦੀਪ ਸਿੰਘ ਦੇ ਪਰਿਵਾਰ ਦੀ ਲਾਜ ਰੱਖਣੀ, ਤੱਤੀ ਵਾ ਨਾ ਲੱਗਣ ਦੇਣੀ ਸੱਚੇ ਪਾਤਸ਼ਾਹ, ਹਰ ਮੈਦਾਨ ਫਤਿਹ ਬਖਸ਼ਣੀ। ਇਸ ਪਰਿਵਾਰ ਨੇ ਗੁਰੂ ਦੇ ਦਰ ਘਰ ਆ ਕੇ ਆਪਣੀ ਨੇਕ ਕਮਾਈ ਚੋਂ ਖੁੱਲ੍ਹੇ ਦਿਲ ਨਾਲ ਮਾਇਆ ਭੇਂਟ ਕੀਤੀ ਹੈ। ਉਹਨਾਂ ਖਜ਼ਾਨਿਆਂ ਨੂੰ ਭਰਪੂਰ ਕਰਨਾ ਸੱਚੇ ਪਾਤਸ਼ਾਹ ਜੀਓ। ਅਰਦਾਸ ਦੇ ਅਖੀਰ 'ਚ ਭਾਈ ਜੀ ਨੇ ਨਗਰ ਨਿਵਾਸੀਆਂ ਨੂੰ ਵੀ ਨਿਮਰਤਾ ਸਹਿਤ ਬੇਨਤੀਆਂ ਕਰਦਿਆਂ ਕਿਹਾ ਸੀ, ਹਰ ਮਾਈ ਭਾਈ ਸੱਚੇ ਮਨ ਨਾਲ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰੋ ਭਾਈ। ਇਨਸਾਨ ਭੁੱਲਣਹਾਰ ਹੈ, ਉਹ ਦੀਨ ਦੁਨੀਆ ਦਾ ਮਾਲਕ ਬਖਸ਼ਣਹਾਰ ਹੈ। ਸੰਗਤ ਪਰਮੇਸ਼ਵਰ ਦਾ ਰੂਪ ਹੁੰਦੀ ਹੈ ਭਾਈ। ਤੁਹਾਡੇ ਵੱਲੋਂ ਕੀਤੀ ਅਰਦਾਸ ਮਾਲਕ ਦੇ ਘਰ ਪ੍ਰਵਾਨ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜੀ ਦੀ ਅਰਦਾਸ ਨੇ ਲੋਕਾਂ ਨੂੰ ਅਚੰਭੇ 'ਚ ਪਾ ਦਿੱਤਾ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਕਿੱਧਰ ਨੂੰ ਤੁਰ ਪਏ ਹਾਂ? ਜਿੱਥੇ ਮਨੁੱਖਤਾ ਲਈ ਬੰਦ-ਬੰਦ ਕਟਵਾਉਣ ਵਾਲੇ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਦਸਾਂ ਨੌਆਂ ਦੀ ਕਿਰਤ ਕਮਾਈ ਕਰਨ ਲਈ ਅਰਦਾਸ ਹੁੰਦੀ ਆ, ਉੱਥੇ ਆ ਕੀ ਭਾਣਾ ਵਰਤ ਰਿਹਾ? ਭਾਈ ਜੀ ਦੇ ਬੋਲਾਂ ਨਾਲ ਜੀਤੇ ਪੰਚ ਦੇ ਮਨ ਨੂੰ ਡੂੰਘੀ ਠੇਸ ਪਹੁੰਚੀ ਸੀ। ਜੀਤ ਸਿਆਂ, ਚੁੱਪ ਹੀ ਭਲੀ ਆ। ਨਾਲੇ ਇਹ ਕਿਹੜਾ ਕੋਈ ਨਵੀਂ ਗੱਲ ਐ? ਜਦੋਂ ਦੀ ਮੇਰੀ ਸੁਰਤ ਸੰਭਲੀ ਆ, ਮੈਂ ਤਾਂ ਬੜੀ ਵਾਰ ਇਹੋ ਜਿਹਾ ਕੁਝ ਹੁੰਦਾ ਦੇਖਿਆ। ਬਹੁਤੇ ਚੋਰ, ਡਾਕੂ, ਠੱਗ ਅਰਦਾਸਾਂ ਵੀ ਕਰਦੇ ਨੇ ਤੇ ਕਰਵਾਉਂਦੇ ਵੀ ਨੇ, ਦੇਵੀਆਂ ਦੇ ਦਰਸ਼ਨ ਵੀ ਕਰਨ ਜਾਂਦੇ ਨੇ। ਪੰਡਿਤ ਸ਼ੰਕਰ ਨੇ ਆਪਣੇ ਮਨ ਦੀ ਕਹਿ ਦਿੱਤੀ। ਮਖੌਲੀਏ ਸੁਭਾਅ ਦੇ ਲੋਕ ਤਾਂ ਇੱਕ ਦੂਜੇ ਨੂੰ ਘੇਰ-ਘੇਰ ਕੇ ਮਸ਼ਕਰੀਆਂ ਕਰਦੇ। ਦਰਵਾਜ਼ੇ ਦੀ ਚੌਂਕੜੀ ਤੇ ਬੈਠੀ ਤਾਸ਼ ਕੁੱਟ ਢਾਣੀ ਨੂੰ ਤਾਂ ਜਿਵੇਂ ਕਿਸੇ ਆਸ਼ਕ ਮਸ਼ੂਕ ਦੇ ਪਿੰਡੋਂ ਭੱਜ ਜਾਣ ਦਾ ਮਸਾਲਾ ਮਿਲ ਗਿਆ ਹੋਵੇ। ਹਰ ਕੋਈ ਆਪਣਾ ਮਨ ਭਾਉਂਦਾ ਤਬਸਰਾ ਕਰਦਾ। ਤੇਜੇ ਅਮਲੀ ਨੇ ਤੋਤਲੀ ਜਿਹੀ ਆਵਾਜ਼ 'ਚ ਆਖਿਆ, ਡਾਲਰ ਦੇਖ ਕੇ ਤਾਂ ਵੱਡਿਆਂ ਵੱਡਿਆਂ ਦੇ ਇਮਾਨ ਡੋਲ ਜਾਂਦੇ ਨੇ। ਭਾਈ ਜੀ ਵਿਚਾਰਾ ਕਿਹੜੇ ਬਾਗ ਦੀ ਮੂਲੀ ਆ? ਅਮਲੀਆ, ਬਹਿ ਜਾ ਆਰਾਮ ਨਾਲ, ਤੈਨੂੰ ਕਿਹੜਾ ਪਤਾ ਨਹੀਂ, ਅਗਲੇ ਨੇ ਗੁਰੂ ਘਰ ਲਈ ਲੱਖਾਂ ਰੁਪਈਏ ਦਾਨ ਕੀਤੇ ਆ। ਭਾਈ ਜੀ ਦੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਕੈਨੇਡਾ ਤੋਂ ਹੀ ਆਉਂਦਾ ਹੈ। ਨਾਲੇ ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਜਦੋਂ ਕੁਲਦੀਪ ਦੇ ਘਰ ਮੁਰਗੇ ਰਿੱਝਦੇ ਸੀ, ਅੰਗਰੇਜ਼ੀ ਦਾਰੂ ਚੱਲਦੀ ਸੀ, ਉਦੋਂ ਤਾਂ ਤੂੰ ਵੀ ਸਰਦਾਰ ਜੀ ਸਰਦਾਰ ਜੀ ਕਰਦਾ ਸਭ ਤੋਂ ਮੂਹਰੇ ਬੈਠਾ ਹੁੰਦਾ ਸੀ।
ਪਿੰਡ 'ਚ ਰਹਿੰਦੇ ਕੁਲਦੀਪ ਦੇ ਲੰਗੋਟੀਏ ਯਾਰ ਨੇ ਆਪਣੀ ਨਮੋਸ਼ੀ ਦਾ ਸਾਰਾ ਗੁੱਸਾ ਤੇਜੇ ਅਮਲੀ ਤੇ ਲਾਹ ਦਿੱਤਾ ਸੀ। ਗੱਲ ਅਮਲੀ ਨੂੰ ਚੁੱਭ ਗਈ। ਉਹ ਕੁਝ ਕਹਿਣ ਹੀ ਲੱਗਿਆ ਸੀ ਤਾਂ ਹਰਨਾਮੇ ਨੇ ਉਸ ਨੂੰ ਰੋਕ ਦਿੱਤਾ। ਅਮਲੀਆ, ਛੱਡ ਪਰੇ, ਐਵੇਂ ਨਹੀਂ ਗੱਲ ਨੂੰ ਵਧਾਈਦਾ। ਕੁਝ ਸਾਲ ਪਹਿਲਾਂ ਹੀ ਕੁਲਦੀਪ ਮੈਕਸੀਕੋ ਦਾ ਬਾਰਡਰ ਟੱਪ ਕੇ ਅਮਰੀਕਾ ਪਹੁੰਚਿਆ ਸੀ। ਦੋ ਕੁ ਸਾਲ ਦੀ ਖੱਜਲ ਖੁਆਰੀ ਤੋਂ ਬਾਅਦ ਪੱਕਾ ਨਾ ਹੋਣ ਕਰਕੇ ਉਹ ਗੈਰ ਕਾਨੂੰਨੀ ਢੰਗ ਨਾਲ ਕੈਨੇਡਾ ਪਹੁੰਚ ਗਿਆ ਸੀ। ਉਸਨੇ ਮਾਂਟਰੀਅਲ 'ਚ ਰਿਫਿਊਜੀ ਕੇਸ ਲਈ ਅਰਜ਼ੀ ਲਾ ਦਿੱਤੀ। ਉਸ ਨੂੰ ਛੇਤੀ ਪੱਕੇ ਤੌਰ ਤੇ ਰਹਿਣ ਦੀ ਇਜਾਜ਼ਤ ਮਿਲ ਗਈ। ਆਪਣੇ ਪਰਿਵਾਰ ਨੂੰ ਇੰਡੀਆ ਤੋਂ ਮੰਗਵਾਉਣ ਸਮੇਂ ਪੇਪਰਾਂ 'ਚ ਭਤੀਜੇ ਰੌਕੀ ਨੂੰ ਆਪਣਾ ਮੁੰਡਾ ਦਿਖਾ ਦਿੱਤਾ ਸੀ। ਇਹ ਪਲਾਨ ਉਸਨੇ ਰਿਫਿਊਜੀ ਕੇਸ ਕਰਨ ਸਮੇਂ ਹੀ ਬਣਾ ਲਿਆ ਸੀ ਤਾਂ ਕਿ ਭਤੀਜੇ ਨੂੰ ਕੈਨੇਡਾ ਆਉਣ 'ਚ ਕੋਈ ਦਿੱਕਤ ਨਾ ਆਵੇ। ਰੌਕੀ ਦੇ ਕੈਨੇਡਾ ਪਹੁੰਚਣ ਦੀ ਕੁਲਦੀਪ ਨੂੰ ਬੇਹੱਦ ਖੁਸ਼ੀ ਸੀ। ਉਸਦੇ ਕੰਮ 'ਚ ਉਸਨੇ ਹੀ ਹੱਥ ਵਟਾਉਣਾ ਸੀ। ਆਪਣੇ ਤਾਂ ਉਸਦੇ ਪੰਦਰਾਂ ਕੁ ਸਾਲ ਦੀ ਇੱਕ ਬੇਟੀ ਤੇ ਉਸ ਤੋਂ ਛੋਟਾ ਇੱਕ ਬੇਟਾ ਸੀ। ਕੁਲਦੀਪ ਨੇ ਰੌਕੀ ਦੀ ਬਰਥਡੇ ਪਾਰਟੀ ਤੇ ਬਹੁਤੇ ਟਰੱਕ ਡਰਾਈਵਰ ਤੇ ਜਾਣ ਪਹਿਚਾਣ ਵਾਲੇ ਬੁਲਾਏ ਸਨ ਤਾਂ ਕਿ ਸਾਰੇ ਰੌਕੀ ਨੂੰ ਜਾਣ ਲੈਣ। ਪਾਰਟੀ 'ਚ ਦੋ ਤਿੰਨ ਪੈਗ ਲਾ ਕੇ ਬਿੱਕਰ ਨੇ ਰੌਕੀ ਨੂੰ ਪੁੱਛ ਲਿਆ, ਤੈਨੂੰ ਕਿਵੇਂ ਮਿਲ ਗਈ ਇਮੀਗ੍ਰੇਸ਼ਨ? ਰੌਕੀ ਨੇ ਜਵਾਬ 'ਚ ਇੰਨਾ ਹੀ ਕਿਹਾ, ਚਾਚੇ ਨੂੰ ਹੀ ਪਤਾ। ਕੋਲ ਖੜੇ ਨਿੰਮੇ ਨੇ ਸੁਭਾਵਕ ਹੀ ਕਹਿ ਦਿੱਤਾ, ਸਾਰੇ ਮੁਲਕਾਂ ਦੇ ਲੋਕ ਇੱਥੇ ਕਾਨੂੰਨੀ ਗੈਰ ਕਾਨੂੰਨੀ ਢੰਗ ਨਾਲ ਹੀ ਆਉਂਦੇ ਰਹਿੰਦੇ ਨੇ। ਆਪਣੇ ਲੋਕ ਵੀ ਕੋਈ ਨਾ ਕੋਈ ਜੁਗਾੜ ਲਾ ਹੀ ਲੈਂਦੇ ਨੇ। ਨਾਲੇ ਆਪਾਂ ਕੀ ਲੈਣਾ, ਕੋਈ ਕਿਵੇਂ ਆਈ ਜਾਵੇ। ਨਿੰਮੇ ਨਾਲ ਨਾ ਬਣਦੀ ਹੋਣ ਕਰਕੇ ਉਸਨੇ ਗੁੱਸੇ 'ਚ ਕਹਿ ਦਿੱਤਾ, ਸਿੱਧੇ ਪੁੱਠੇ ਤਰੀਕਿਆਂ ਨਾਲ ਕੈਨੇਡਾ ਪਹੁੰਚਣ ਵਾਲਿਆਂ ਨੇ ਪੂਰੀ ਕੌਮ ਨੂੰ ਬਦਨਾਮ ਕਰਵਾਤਾ। ਸਾਰਿਆਂ ਨੇ ਬਿੱਕਰ ਦੀ ਗੱਲ ਦਾ ਬੁਰਾ ਮਨਾਇਆ ਸੀ। ਹਰਵਿੰਦਰ ਨੇ ਬਿੱਕਰ ਨੂੰ ਫੜ ਕੇ ਬਿਠਾਇਆ ਤੇ ਨਾਲ ਹੀ ਆਪਣੀ ਕਾਮਰੇਡੀ ਸ਼ੁਰੂ ਕਰ ਦਿੱਤੀ। ਬਿੱਕਰਾ, ਕੌਮ ਕੋਈ ਵੀ ਹੋਵੇ, ਜਦੋਂ ਲੋਕਾਂ ਦੇ ਚੁੱਲ੍ਹਿਆਂ 'ਚੋਂ ਧੂੰਆਂ ਨਿਕਲਣਾ ਬੰਦ ਹੋ ਜਾਵੇ, ਨੌਜਵਾਨ ਰੁਜ਼ਗਾਰ ਲਈ ਭਟਕਦੇ ਫਿਰਦੇ ਹੋਣ, ਸਹੀ ਰਾਹ ਕੋਈ ਦਿਸਦਾ ਨਾ ਹੋਵੇ, ਫਿਰ ਅਣਖ ਇੱਜ਼ਤ ਦੀਆਂ ਗੱਲਾਂ ਫੋਕੀਆਂ ਟਾਰਾਂ ਹੀ ਰਹਿ ਜਾਂਦੀਆਂ ਨੇ। ਦਰਵਾਜ਼ਾ ਖੋਲ੍ਹ ਕੇ ਅੰਦਰ ਵੜਦਿਆਂ ਹੀ ਕੁਲਦੀਪ ਨੇ ਲਲਕਾਰਾ ਮਾਰਨ ਵਾਂਗ ਕਿਹਾ ਸੀ, ਹਰਜਿੰਦਰਾ, ਪਾਓ ਭੰਗੜੇ, ਰੌਕੀ ਦਾ ਜਨਮ ਦਿਨ ਅੱਜ। ਕੁਲਦੀਪ ਦੇ ਪਿੰਡ ਬੇਗੋਵਾਲ ਹੀ ਹਰਜਿੰਦਰ ਦੇ ਨਾਨਕਿਆਂ ਦਾ ਘਰ ਸੀ। ਹਰਜਿੰਦਰ ਨੂੰ ਜਦੋਂ ਛੁੱਟੀਆਂ ਹੁੰਦੀਆਂ, ਉਹ ਕਈ-ਕਈ ਹਫ਼ਤੇ ਨਾਨਕੇ ਘਰ ਹੀ ਰਹਿੰਦਾ ਸੀ। ਉਦੋਂ ਦਾ ਹੀ ਉਹ ਕੁਲਦੀਪ ਦੇ ਪਰਿਵਾਰ ਨੂੰ ਜਾਣਦਾ ਸੀ। ਕੁਲਦੀਪ ਦਾ ਚਾਚਾ ਉਹਨਾਂ ਸਮਿਆਂ 'ਚ ਵੀ ਅਫੀਮ ਵੇਚਣ ਦਾ ਕੰਮ ਕਰਦਾ ਸੀ। ਉਹਨਾਂ ਦੇ ਘਰ ਪੁਲਿਸ ਆਈ ਰਹਿੰਦੀ ਸੀ। ਅੱਜ ਵੀ ਹਰਜਿੰਦਰ ਤੇ ਕੁਲਦੀਪ ਕਿੰਨੀ ਦੇਰ ਪਿੰਡ ਦੀਆਂ ਗੱਲਾਂ ਕਰਦੇ ਰਹੇ। ਹਰਜਿੰਦਰ ਉਦੋਂ ਹੀ ਉੱਠਿਆ ਜਦੋਂ ਘਰਵਾਲੀ ਨੇ ਥੋੜਾ ਤਲਖੀ ਨਾਲ ਕਿਹਾ ਸੀ, ਹੁਣ ਚੱਲੀਏ ਵੀ, ਮੈਂ ਤਾਂ ਸੁਬਾਹ ਜਲਦੀ ਕੰਮ ਤੇ ਵੀ ਜਾਣਾ। ਹਰਜਿੰਦਰ ਉਦੋਂ ਹੀ ਉੱਠ ਕੇ ਖੜਾ ਹੋ ਗਿਆ ਸੀ। ਰਸਤੇ 'ਚ ਆਉਂਦਿਆਂ ਹਰਜਿੰਦਰ ਦੀ ਵਾਈਫ ਨੇ ਬੜੀ ਹੈਰਾਨੀ ਨਾਲ ਪੁੱਛਿਆ ਸੀ, ਇਹਨਾਂ ਕੋਲੇ ਇੰਨੇ ਪੈਸੇ ਕਿੱਥੋਂ ਆਉਂਦੇ ਨੇ? ਟਰੱਕ ਤਾਂ ਤੁਸੀਂ ਵੀ ਚਲਾਉਂਦੇ ਹੋ, ਆਪਣੇ ਤਾਂ ਖਰਚੇ ਮਸਾਂ ਪੂਰੇ ਹੁੰਦੇ ਨੇ।
ਸੋਚਦਾ ਤਾਂ ਹਰਵਿੰਦਰ ਵੀ ਕਈ ਵਾਰ ਇਹੀ ਸੀ, ਪਰ ਅਜੇ ਗੱਲ ਉਸ ਦੀ ਸਮਝ ਤੋਂ ਬਾਹਰ ਸੀ। ਉਹਨੇ ਜਵਾਬ 'ਚ ਇੰਨਾ ਹੀ ਕਿਹਾ ਸੀ, ਪਤਾ ਨਹੀਂ, ਬਸ ਇੰਨਾ ਹੀ ਜਾਣਦਾ, ਉਹ ਪੈਸੇ ਲਈ ਕੁਝ ਵੀ ਕਰ ਸਕਦਾ। ਕੈਨੇਡਾ ਤੱਕ ਪਹੁੰਚਣ ਵਾਲੀ ਆਪਣੀ ਸਟੋਰੀ ਸੁਣਾਉਂਦਿਆਂ ਇੱਕ ਵਾਰ ਕੁਲਦੀਪ ਨੇ ਹਰਜਿੰਦਰ ਨੂੰ ਦੱਸਿਆ ਸੀ, ਏਜੰਟਾਂ ਨੇ ਜਿਸ ਤਰੀਕੇ ਨਾਲ ਮੈਪ ਬਣਾ ਕੇ ਸਾਡੇ ਗਰੁੱਪ ਨੂੰ ਪੋਲੈਂਡ ਤੋਂ ਅਮਰੀਕਾ ਲਿਜਾਣ ਦਾ ਸੌਖਾ ਜਿਹਾ ਰਾਹ ਦਿਖਾਇਆ ਸੀ, ਅਸਲੀਅਤ 'ਚ ਉਹ ਰਸਤਾ ਕਿਤੇ ਜ਼ਿਆਦਾ ਖਤਰਨਾਕ, ਡਰਾਉਣਾ ਤੇ ਬੜਾ ਮੁਸ਼ਕਲਾਂ ਭਰਿਆ ਸੀ। ਕਈ ਬੰਦਿਆਂ ਨੂੰ ਤਾਂ ਮੈਂ ਬਿਮਾਰੀ ਤੇ ਭੁੱਖ ਨਾਲ ਮਰਦਿਆਂ ਦੇਖਿਆ। ਕਿਤੇ ਪਹੁੰਚਾਂਗੇ ਵੀ ਜਾਂ ਨਹੀਂ, ਇਸ ਗੱਲ ਦਾ ਕੋਈ ਯਕੀਨ ਨਹੀਂ ਸੀ ਆ ਰਿਹਾ। ਜਿੰਨਾ ਹੀ ਅਸੀਂ ਡਰਦੇ ਘਬਰਾਉਂਦੇ, ਏਜੰਟ ਓਨੇ ਹੀ ਵੱਧ ਪੈਸੇ ਮੰਗਦੇ। ਪੋਲੈਂਡ ਤੋਂ ਸ਼ੁਰੂ ਹੋ ਕੇ ਪਤਾ ਨਹੀਂ ਕਿੰਨੇ ਕੁ ਬਾਰਡਰ ਅਸੀਂ ਠੰਡੀਆਂ ਬਰਫੀਲੀਆਂ ਰਾਤਾਂ 'ਚ ਪਾਰ ਕੀਤੇ। ਸੀਲ ਬੰਦ ਟੈਂਕਰਾਂ 'ਚ ਘੰਟਿਆਂ ਬੱਧੀ ਬੰਦ ਹੋ ਕੇ ਮੌਤ ਨੂੰ ਨੇੜਿਓਂ ਤੱਕਿਆ। ਕਦੇ-ਕਦੇ ਤਾਂ ਜੀ ਕਰਦਾ ਇਹੋ ਜਿਹੇ ਏਜੰਟਾਂ ਨੂੰ ਗੋਲੀ ਮਾਰ ਦਿਆਂ। ਹਰਜਿੰਦਰ ਉਸ ਦਾ ਗੁੱਸਾ ਠੰਡਾ ਕਰਦਾ, ਉਸ ਨੂੰ ਆਪਣੇ ਵਿਚਾਰਾਂ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ, ਬਾਈ ਸਾਨੂੰ ਸੋਚਣਾ ਪੈਣਾ, ਆਪਣੇ ਘਰ-ਬਾਰ ਛੱਡ ਕੇ ਇਹਨਾਂ ਮੁਲਕਾਂ 'ਚ ਕਿਉਂ ਆਉਣਾ ਪੈਂਦਾ, ਇਹ ਸਿਸਟਮ ਹੀ ਠੀਕ ਨਹੀਂ। ਕੁਲਦੀਪ ਉਸ ਦੀਆਂ ਗੱਲਾਂ ਨੂੰ ਅਣਸੁਣੀਆਂ ਕਰ ਦਿੰਦਾ। ਉਹ ਆਪਣੀ ਗੱਲ ਤੇ ਜ਼ੋਰ ਦੇ ਕੇ ਕਹਿੰਦਾ, ਅੱਜ ਕੱਲ੍ਹ ਤਾਂ ਬੰਦੇ ਕੋਲ ਪੈਸਾ ਹੋਣਾ ਚਾਹੀਦਾ, ਸਿਸਟਮ ਤਾਂ ਆਪੇ ਠੀਕ ਹੋ ਜਾਂਦਾ। ਟਰੱਕ ਤਾਂ ਕੁਲਦੀਪ ਨੇ ਵਰਕ ਪਰਮਿਟ ਮਿਲਦਿਆਂ ਹੀ ਚਲਾਉਣਾ ਸ਼ੁਰੂ ਕਰ ਦਿੱਤਾ ਸੀ। ਕੁਝ ਮਹੀਨਿਆਂ 'ਚ ਹੀ ਉਸਨੇ ਇਸ ਬਿਜ਼ਨਸ ਦੇ ਸਾਰੇ ਭੇਤ ਜਾਣ ਲਏ। ਕਿਹੜੀ ਕੰਪਨੀ ਦਾ ਛੇਤੀ ਤਰੱਕੀ ਕਰਨ ਦਾ ਰਾਜ਼ ਕੀ ਹੈ। ਪੱਕੇ ਹੁੰਦਿਆਂ ਹੀ ਉਸਨੇ ਆਪਣੇ ਸੁਪਨਿਆਂ ਦੀ ਕੰਪਨੀ ਚੁਣ ਲਈ ਤੇ ਅਮਰੀਕਾ ਦਾ ਗੇੜਾ ਲਾਉਣਾ ਸ਼ੁਰੂ ਕਰ ਦਿੱਤਾ। ਇੱਕ ਸਮੇਂ ਤਾਂ ਕੈਨੇਡਾ 'ਚ ਰਹਿੰਦੇ ਪੰਜਾਬੀ ਲੋਕਾਂ ਲਈ ਟਰੱਕਿੰਗ ਕਿੱਤੇ 'ਚ ਗੇੜਾ ਲਫ਼ਜ਼ ਇੱਕ ਅਪਭਾਸ਼ਾ ਵਰਗਾ ਹੀ ਸ਼ਬਦ ਬਣ ਗਿਆ ਸੀ। ਕੁਝ ਸਾਲ ਪਹਿਲਾਂ ਜਦੋਂ ਬਰੈਂਪਟਨ ਸ਼ਹਿਰ 'ਚ ਕੁਝ ਪੈਸੇ ਵਾਲੇ ਲੋਕਾਂ ਨੇ ਹਮਰ ਮਾਡਲ ਦੇ ਪਿਕਅਪ ਟਰੱਕ ਖਰੀਦੇ ਤਾਂ ਚਰਚਾ ਇਹ ਚੱਲ ਪਈ ਕਿ ਹਮਰ ਦੇ ਬਹੁਤ ਸਾਰੇ ਮਾਲਕ ਗੈਰ ਕਾਨੂੰਨੀ ਧੰਦੇ ਨਾਲ ਸੰਬੰਧਿਤ ਨੇ। ਕੁਝ ਨੇ ਤਾਂ ਇਸ ਬਦਨਾਮੀ ਤੋਂ ਡਰਦਿਆਂ ਹਮਰ ਦੇ ਪਿੱਛੇ ਲਿਖਵਾ ਹੀ ਲਿਆ ਸੀ, ਗੇੜਾ ਲਾ ਕੇ ਨਹੀਂ ਲਿਆ। ਡਾਲਰ ਦੇਖ ਕੇ ਕੁਲਦੀਪ ਦਾ ਰਹਿਣ ਸਹਿਣ ਤੇ ਚਾਲ ਚਲਣ ਪੂਰੀ ਤਰ੍ਹਾਂ ਬਦਲ ਗਿਆ। ਹਰ ਵੀਕਐਂਡ ਤੇ ਲੰਗੋਟੀਏ ਯਾਰਾਂ ਨਾਲ ਸ਼ਾਮ ਨੂੰ ਮੀਟ ਮੁਰਗਾ ਤੇ ਬ੍ਰਾਂਡਡ ਦਾਰੂ ਚੱਲਦੀ। ਢਾਣੀ ਦੇ ਯਾਰ ਉਸ ਦੀਆਂ ਫੁਕਰੀਆਂ ਸੁਣਨ ਲਈ ਕੁਰਸੀਆਂ ਨੇੜੇ ਨੂੰ ਖਿੱਚ ਲੈਂਦੇ। ਸਰੂਰ 'ਚ ਆਉਂਦਿਆਂ ਹੀ ਮੁੱਛਾਂ ਨੂੰ ਤਾਅ ਦੇ ਕੇ ਉਸਨੇ ਹਰਜਿੰਦਰ ਨੂੰ ਕਿਹਾ ਸੀ, ਸਰਦਾਰ ਨੇ ਟਰੱਕਾਂ ਤੇ ਉਹ ਡਰਾਈਵਰ ਰੱਖੇ ਹੋਏ ਨੇ ਜਿਹੜੇ ਕਿਸੇ ਸਮੇਂ ਯੂਨੀਵਰਸਿਟੀ 'ਚ ਡਾਕਟਰ ਲੱਗੇ ਹੁੰਦੇ ਸੀ। ਘੱਟ ਪੜ੍ਹਿਆ ਹੋਣ ਕਰਕੇ ਭਾਵੇਂ ਹੀ ਪੀ ਐਚ ਡੀ ਦਾ ਮਤਲਬ ਉਸਨੂੰ ਨਹੀਂ ਸੀ ਪਤਾ, ਪਰ ਇਹ ਪਤਾ ਸੀ ਕਿ ਇਹ ਡਰਾਈਵਰ ਕਿਸੇ ਸਮੇਂ ਖਾਸ ਵਿਅਕਤੀ ਰਹੇ ਨੇ।
ਕੁਝ ਮਹੀਨਿਆਂ ਬਾਅਦ ਹੀ ਉਸ ਦਾ ਬਿਜ਼ਨਸ ਜ਼ੋਰਾਂ ਤੇ ਸੀ। ਕੁਝ ਗੇੜਿਆਂ ਬਾਅਦ ਹੀ ਉਹ ਇੱਕ ਹੋਰ ਨਵਾਂ ਟਰੱਕ ਖਰੀਦ ਲੈਂਦਾ। ਉਸਨੇ ਕੈਨੇਡਾ ਟਰਾਂਸਪੋਰਟ ਨਾਂ ਦੀ ਕੰਪਨੀ ਖੋਲ੍ਹ ਲਈ। ਪੈਸੇ ਲਈ ਤਾਂ ਉਹ ਹੁਣ ਕੁਝ ਵੀ ਕਰਨ ਲਈ ਤਿਆਰ ਸੀ। ਕੈਨੇਡਾ 'ਚ ਵਸਦੇ ਤੇ ਗੈਰ ਕਾਨੂੰਨੀ ਕੰਮ ਕਰਦੇ ਬਹੁਤੇ ਪੰਜਾਬੀ ਸਮਾਜ 'ਚ ਆਪਣਾ ਰੁਤਬਾ ਬਣਾਈ ਰੱਖਣ ਲਈ ਫੰਕਸ਼ਨਾਂ ਤੇ ਇਨਾਮਾਂ ਸਨਮਾਨਾਂ ਲਈ ਖੁੱਲ੍ਹੇ ਡਾਲਰ ਖਰਚਦੇ ਹਨ। ਕੁਲਦੀਪ ਵੱਲੋਂ ਵੀ ਕਬੱਡੀ ਖਿਡਾਰੀਆਂ ਲਈ ਰੇਡਾਂ ਲਈ ਵੱਡੇ ਵੱਡੇ ਇਨਾਮ ਰੱਖੇ ਜਾਂਦੇ। ਜਦੋਂ ਤੱਕ ਕਬੱਡੀ ਚੱਲਦੀ, ਮਾਈਕ ਤੇ ਕੁਲਦੀਪ ਕੁਲਦੀਪ ਹੀ ਹੁੰਦੀ ਰਹਿੰਦੀ। ਬਦਮਾਸ਼ ਕਿਸਮ ਦੇ ਬੰਦਿਆਂ ਦਾ ਇੱਕ ਟੋਲਾ ਉਸ ਦੇ ਨਾਲ ਹੀ ਜੁੜਿਆ ਰਹਿੰਦਾ। ਕਬੂਤਰ ਬਣ ਕੇ ਆਇਆ ਕਬੱਡੀ ਖਿਡਾਰੀ ਪਿਛਾਂਹ ਮੁੜਨ ਦੀ ਬਜਾਏ ਜਦੋਂ ਕੈਨੇਡਾ 'ਚ ਹੀ ਡੁਬਕੀ ਮਾਰ ਜਾਂਦਾ ਤਾਂ ਇਹੋ ਜਿਹੇ ਮਜਬੂਰ ਖਿਡਾਰੀ ਨੂੰ ਉਹ ਵਰਕ ਪਰਮਿਟ ਦਵਾ ਕੇ ਆਪਣਾ ਡਰਾਈਵਰ ਬਣਾ ਲੈਂਦਾ ਤੇ ਉਸ ਤੋਂ ਆਪਣੀ ਇੱਛਾ ਮੁਤਾਬਕ ਕੰਮ ਕਰਵਾਉਂਦਾ। ਖੁੱਲ੍ਹਾ ਖਾਣ ਪੀਣ ਨਾਲ ਕੁਲਦੀਪ ਦੀ ਗੁੱਗੜ ਵੱਧ ਗਈ। ਉਸ ਦੇ ਸੁਪਨੇ ਵਿਸ਼ਾਲ ਰੂਪ ਧਾਰਨ ਕਰ ਗਏ। ਹੁਣ ਉਹ ਆਪਣੇ ਪੈਸੇ ਦਾ ਦਬਦਬਾ ਆਪਣੀ ਜੰਮਣ ਭੋਇੰ ਤੇ ਜਾ ਕੇ ਦਿਖਾਉਣ ਲਈ ਹਰ ਸਾਲ ਇੱਕ ਦੋ ਗੇੜੇ ਆਪਣੇ ਪਿੰਡ ਜ਼ਰੂਰ ਮਾਰਦਾ। ਉਸ ਦੇ ਆਉਣ ਦਾ ਪਤਾ ਲੱਗਣ ਤੇ ਇਲਾਕੇ ਦੇ ਮੰਦਰਾਂ, ਗੁਰਦੁਆਰਿਆਂ ਤੇ ਖੇਡ ਕਲੱਬਾਂ ਦੇ ਪ੍ਰਬੰਧਕ ਉਸ ਦੇ ਘਰ ਚੱਕਰ ਮਾਰਨੇ ਸ਼ੁਰੂ ਕਰ ਦਿੰਦੇ। ਕੁਝ ਮੀਡੀਆ ਕਰਮੀ ਵੀ ਉਸ ਦੀ ਸਫਲਤਾ ਦੇ ਕਿੱਸੇ ਅਖਬਾਰਾਂ ਦੇ ਮੁੱਖ ਪੰਨਿਆਂ ਤੇ ਫੋਟੋਆਂ ਸਮੇਤ ਛਾਪਦੇ। ਜਦੋਂ ਕਦੀ ਭਰੇ ਇਕੱਠਾਂ 'ਚ ਉਸ ਨੂੰ ਸਨਮਾਨਿਤ ਕੀਤਾ ਜਾਂਦਾ ਤਾਂ ਉਸ ਦਾ ਚਾਅ ਦੇਖਣ ਵਾਲਾ ਹੁੰਦਾ ਸੀ। ਸ਼ਾਮ ਨੂੰ ਦਾਰੂ ਨਾਲ ਰੱਜ ਕੇ ਉਹ ਆਪਣੇ ਕੈਨੇਡਾ ਵਸਦੇ ਪੇਂਡੂਆਂ ਨੂੰ ਫੋਨ ਮਿਲਾਉਂਦਾ ਤੇ ਆਪਣੀ ਪ੍ਰਸ਼ੰਸਾ ਦੇ ਖੂਬ ਪੁਲ ਬੰਨ੍ਹਦਾ। ਭਾਵੇਂ ਕੈਨੇਡਾ ਰਹਿੰਦੇ ਹੋਰ ਲੋਕ ਵੀ ਪਿੰਡ 'ਚ ਕੁਝ ਨਾ ਕੁਝ ਕਰਵਾਉਂਦੇ ਰਹਿੰਦੇ ਸਨ। ਕਿਸੇ ਨੇ ਸਕੂਲ 'ਚ ਪੱਖੇ ਲਗਵਾ ਦਿੱਤੇ, ਕਿਸੇ ਨੇ ਪੰਚਾਇਤ ਵੱਲੋਂ ਸਕੂਲ 'ਚ ਆਰਜੀ ਰੱਖੇ ਟੀਚਰ ਦੀ ਸਾਲ ਦੀ ਪੇ ਦੇ ਦਿੱਤੀ, ਬੱਸ ਅੱਡਾ ਬਣਵਾ ਦਿੱਤਾ, ਕਿਸੇ ਨੇ ਗਰੀਬ ਬੱਚਿਆਂ ਦੀ ਫੀਸ ਦੇ ਦਿੱਤੀ। ਪਰ ਇਹੋ ਜਿਹੇ ਕੰਮ ਪਿੰਡ ਵਾਲਿਆਂ ਦੀ ਗਿਣਤੀ 'ਚ ਨਹੀਂ ਸੀ ਆਉਂਦੇ। ਇੱਕ ਵਾਰ ਤਾਂ ਤੇਜੇ ਅਮਲੀ ਨੇ ਬਿੱਟੂ ਨੂੰ ਕਹਿ ਹੀ ਦਿੱਤਾ ਸੀ, ਜਦੋਂ ਕੁਲਦੀਪ ਆਉਂਦਾ ਤਾਂ ਪਿੰਡ 'ਚ ਰੌਣਕਾਂ ਹੀ ਲੱਗ ਜਾਂਦੀਆਂ ਨੇ, ਬਾਕੀ ਤਾਂ ਕੰਜੂਸ ਜਿਹੇ ਹੀ ਲੱਗਦੇ ਨੇ। ਕੁਲਦੀਪ ਨੇ ਇਲਾਕੇ ਦੇ ਲੀਡਰਾਂ ਨਾਲ ਨੇੜਤਾ ਬਣਾਉਣ ਦਾ ਵੀ ਢੰਗ ਲੱਭ ਲਿਆ। ਏਰੀਏ ਦੇ ਜਥੇਦਾਰ ਬਲਜੀਤ ਮਾਜਰੀ ਨੂੰ ਐਮ ਐਲ ਏ ਦੀਆਂ ਵੋਟਾਂ ਸਮੇਂ ਚੰਗਾ ਫੰਡ ਝੋਕ ਕੇ ਉਸ ਨਾਲ ਨੇੜਤਾ ਬਣਾ ਲਈ। ਜਥੇਦਾਰ ਭਾਵੇਂ ਹੀ ਚੋਣ ਹਾਰ ਗਿਆ, ਪਰ ਪਾਰਟੀ ਦੀ ਸਰਕਾਰ ਹੋਣ ਕਰਕੇ ਸਰਕਾਰੇ, ਦਰਬਾਰੇ, ਥਾਣੇ, ਕਚਹਿਰੀ 'ਚ ਉਸ ਦਾ ਹੀ ਹੁਕਮ ਚੱਲਦਾ ਸੀ। ਜਥੇਦਾਰ ਕਦੀ ਕਦਾਈਂ ਉਸ ਦੇ ਘਰ ਵੀ ਚੱਕਰ ਮਾਰ ਜਾਂਦਾ। ਵੱਡੇ ਥਾਣੇਦਾਰ ਦਾ ਉਸ ਦੇ ਘਰ ਆਉਣਾ ਜਾਣਾ ਵੀ ਪਿੰਡ ਦੇ ਆਮ ਲੋਕਾਂ ਤੇ ਰੋਹਬ ਬਣਾਈ ਰੱਖਦਾ। ਵਿਰੋਧ ਕਰਨ ਵਾਲੇ ਨੂੰ ਉਹ ਝੂਠੇ ਕੇਸ 'ਚ ਫਸਾ ਦਿੰਦਾ। ਕੈਨੇਡਾ ਵਰਗੇ ਦੇਸ਼ 'ਚ ਵੀ ਨਵੇਂ ਡਰਾਈਵਰਾਂ ਦੀ ਤਨਖਾਹ ਦੱਬ ਲੈਣੀ, ਅੱਗਿਓਂ ਬੋਲਣ ਵਾਲੇ ਨੂੰ ਪੱਕੇ ਹੋਣ ਤੋਂ ਰੋਕ ਦੇਣ ਦੀਆਂ ਧਮਕੀਆਂ ਦੇ ਛੱਡਦਾ। ਪੰਜਾਬ ਵਸਦੇ ਉਹਨਾਂ ਦੇ ਘਰਦਿਆਂ ਨੂੰ ਪੁਲਿਸ ਰਾਹੀਂ ਡਰਾਉਂਦਾ ਧਮਕਾਉਂਦਾ। ਇਹੋ ਜਿਹੇ ਕਾਰਨਾਮਿਆਂ ਨੂੰ ਉਹ ਆਪਣੇ ਦੋਸਤਾਂ ਕੋਲ ਹੁੱਬ-ਹੁੱਬ ਕੇ ਬਿਆਨਦਾ।
ਮਨਜੀਤ ਨੇ ਵੀ ਕੁਲਦੀਪ ਦੀ ਕੰਪਨੀ 'ਚ ਕੁਝ ਸਮਾਂ ਟਰੱਕ ਚਲਾਇਆ ਸੀ। ਉਹ ਆਪਣੀ ਭੈਣ ਲਈ ਕੈਨੇਡਾ 'ਚ ਰਿਸ਼ਤਾ ਲੱਭ ਰਿਹਾ ਸੀ। ਕਾਨੂੰਨ ਮੁਤਾਬਕ ਕੁੜੀ ਦੀ ਉਮਰ ਵੱਡੀ ਹੋਣ ਕਰਕੇ ਉਹ ਮਾਂ-ਪਿਓ ਤੇ ਭਰਾ ਨਾਲ ਕੈਨੇਡਾ ਨਹੀਂ ਸੀ ਆ ਸਕੀ। ਮਨਜੀਤ ਨੇ ਤਾਂ ਪਹਿਲਾਂ ਭੈਣ ਨੂੰ ਬਥੇਰਾ ਸਮਝਾਇਆ, ਤੂੰ ਪੜ੍ਹੀ ਲਿਖੀ ਆ, ਤੈਨੂੰ ਇੱਥੇ ਹੀ ਚੰਗੇ ਘਰ ਦਾ ਪੜ੍ਹਿਆ ਲਿਖਿਆ ਮੁੰਡਾ ਲੱਭ ਦਿੰਨੇ ਆ, ਵਿਆਹ ਵੀ ਚੰਗਾ ਕਰਾਂਗੇ। ਕਿਰਨ ਆਪਣੇ ਭਰਾ ਨਾਲ ਇਸ ਜਿੱਦ ਤੇ ਹੀ ਅੜ ਗਈ, ਵਿਆਹ ਕਰਾਉਣਾ ਤਾਂ ਕੈਨੇਡਾ 'ਚ ਹੀ ਕਰਾਉਣਾ, ਨਹੀਂ ਤਾਂ ਕਰਵਾਉਣਾ ਹੀ ਨਹੀਂ। ਮਾਂ-ਪਿਓ ਨੇ ਵੀ ਕਿਰਨ ਨੂੰ ਮੰਗਵਾਉਣ ਲਈ ਮੁੰਡੇ ਦੇ ਨੱਕ 'ਚ ਦਮ ਕਰ ਰੱਖਿਆ ਸੀ। ਆਨੀ ਬਹਾਨੀ ਸਾਰਾ ਦੋਸ਼ ਨੂੰਹ ਸਿਰ ਮੜ੍ਹ ਦਿੰਦੇ। ਇਸ ਗੱਲ ਨੂੰ ਲੈ ਕੇ ਮਨਜੀਤ ਬੜਾ ਪਰੇਸ਼ਾਨ ਰਹਿੰਦਾ। ਮਨਜੀਤ ਟਰੱਕ ਚਲਾਉਂਦਿਆਂ ਸਮੇਂ ਰੌਕੀ ਨੂੰ ਮਿਲਦਾ ਰਹਿਣ ਕਰਕੇ ਉਸ ਨੂੰ ਇੰਨਾ ਕੁ ਪਤਾ ਸੀ ਕਿ ਰੌਕੀ ਨਾ ਬਹੁਤਾ ਪੜ੍ਹਿਆ ਲਿਖਿਆ ਤੇ ਨਾ ਹੀ ਬਹੁਤਾ ਚਤਰ ਚਲਾਕ, ਬਸ ਆਪਣੇ ਕੰਮ ਤੱਕ ਮਤਲਬ ਰੱਖਦਾ ਸੀ। ਦੋਸਤਾਂ ਮਿੱਤਰਾਂ ਦੀ ਕਿਸੇ ਰਾਏ ਵੱਲ ਮਨਜੀਤ ਨੇ ਬਹੁਤੀ ਤਵੱਕੋ ਹੀ ਨਾ ਦਿੱਤੀ। ਭੈਣ ਨੂੰ ਕੈਨੇਡਾ ਲਿਆਉਣ ਲਈ ਇਹ ਇੱਕ ਚੰਗਾ ਮੌਕਾ ਸੀ। ਇਸੇ ਸੋਚ ਵਿਚਾਰ ਨਾਲ ਉਸਨੇ ਭੈਣ ਦਾ ਰਿਸ਼ਤਾ ਰੌਕੀ ਨਾਲ ਕਰ ਦਿੱਤਾ। ਵਿਆਹ ਬੜੀ ਧੂਮ-ਧਾਮ ਨਾਲ ਪੰਜਾਬ 'ਚ ਜਾ ਕੇ ਕੀਤਾ। ਰੌਕੀ ਵਿਆਹ ਤੋਂ ਇੱਕ ਹਫ਼ਤਾ ਬਾਅਦ ਹੀ ਚਾਚੇ ਦੇ ਆਰਡਰ ਨੂੰ ਮੰਨਦਾ ਕੈਨੇਡਾ ਵਾਪਸ ਆ ਗਿਆ ਸੀ। ਪਰ ਚਾਚਾ ਇਸ ਖੁਸ਼ੀ ਨੂੰ ਵੱਡੇ ਰੁਤਬੇ ਵਾਲੇ ਲੋਕਾਂ ਨਾਲ ਹਫ਼ਤਿਆਂ ਬੱਧੀ ਮਨਾਉਂਦਾ ਰਿਹਾ। ਚਾਚੇ ਨੇ ਰੌਕੀ ਨੂੰ ਸਪੋਰਟਸ ਕਾਰ ਲੈ ਦਿੱਤੀ ਤੇ ਖਾਣ ਪੀਣ ਨੂੰ ਖੁੱਲ੍ਹਾ ਖਰਚਾ ਦੇਣਾ। ਨਾਲ ਦੇ ਡਰਾਈਵਰ ਨੇ ਹੌਲੀ-ਹੌਲੀ ਕੰਮ ਦਾ ਸਾਰਾ ਭੇਤ ਰੌਕੀ ਨੂੰ ਸਮਝਾ ਦਿੱਤਾ ਸੀ। ਰੌਕੀ ਨੇ ਵਿਆਹ ਤੋਂ ਬਾਅਦ ਅਜੇ ਕਿਰਨ ਨੂੰ ਕੈਨੇਡਾ ਲਈ ਸਪਾਂਸਰ ਵੀ ਨਹੀਂ ਸੀ ਕੀਤਾ, ਜਦੋਂ ਉਹ ਡਰੱਗ ਦੇ ਕੇਸ 'ਚ ਫੜਿਆ ਗਿਆ। ਰੌਕੀ ਨਾਲ ਫੋਨ ਦਾ ਸੰਬੰਧ ਟੁੱਟ ਜਾਣ ਕਰਕੇ ਇਹ ਗੱਲ ਕਿਰਨ ਤੱਕ ਵੀ ਪਹੁੰਚ ਗਈ। ਉਹ ਸਹੁਰੇ ਘਰ ਬੈਠੀ ਸਿਸਕਦੀ, ਕੇਸ ਦਾ ਫੈਸਲਾ ਉਡੀਕਦੀ। ਉਸ ਨੂੰ ਕਿਸੇ ਵੀ ਪਲ ਚੈਨ ਨਾ ਆਉਂਦੀ। ਕੈਨੇਡਾ ਵਸਦੇ ਮਾਂ-ਪਿਓ ਨੂੰ ਫੋਨ ਮਿਲਾਈ ਰੱਖਦੀ। ਮਾਂ ਕਹਿ ਛੱਡਦੀ, ਪੁੱਤ ਧੀਰਜ ਰੱਖ, ਰੱਬ ਭਲੀ ਕਰੂਗਾ। ਪਰ ਕਿਰਨ ਨੂੰ ਧੀਰਜ ਕਿੱਥੋਂ ਮਿਲੇ? ਉਹ ਆਪਣੇ ਸਹੁਰੇ ਕੁਲਦੀਪ ਨੂੰ ਵੀ ਫੋਨ ਕਰਦੀ। ਕੁਲਦੀਪ ਜਦੋਂ ਵੀ ਪਿੰਡ ਜਾਂਦਾ, ਉਸ ਨੂੰ ਹਰ ਹਾਲਤ ਕੈਨੇਡਾ ਲੈ ਜਾਣ ਦੇ ਧਰਵਾਸੇ ਦਿੰਦਾ, ਨਵੇਂ-ਨਵੇਂ ਸਬਜ਼ ਬਾਗ ਦਿਖਾਉਂਦਾ, ਏਜੰਟਾਂ ਦੇ ਦਫ਼ਤਰਾਂ 'ਚ ਗੇੜੇ ਲਵਾਉਂਦਾ। ਪਿੰਡ ਦੇ ਲੋਕ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਬਣਾਉਂਦੇ, ਆਪੋ ਆਪਣੇ ਗਣਿਤ ਨਾਲ ਕੁੜੀ ਦੀ ਕਿਸਮਤ ਦੇ ਟੇਵੇ ਲਾਉਂਦੇ। ਕਿਰਨ ਨੂੰ ਸੁਪਨੇ ਟੁੱਟਦੇ ਨਜ਼ਰ ਆਉਣ ਲੱਗੇ। ਹਰ ਪਾਸੇ ਹਨੇਰਾ ਦਿਖਾਈ ਦੇਣ ਲੱਗਾ। ਉਸ ਦੀ ਰਾਤਾਂ ਦੀ ਨੀਂਦਰ ਉੱਡ ਗਈ। ਵਾਰ-ਵਾਰ ਭਰਾ ਨੂੰ ਫੋਨ ਕਰਦੀ, ਭਰਾ ਕੋਲ ਕੋਈ ਜਵਾਬ ਨਾ ਹੁੰਦਾ। ਉਹ ਭੈਣ ਦਾ ਦਿਲ ਧਰਾਉਣ ਲਈ ਅੱਧੀਆਂ ਗੱਲਾਂ ਲੁਕੋ ਜਾਂਦਾ। ਕਿਰਨ ਸਟ੍ਰੈਸ ਨਾਲ ਜੂਝਦੀ ਡਿਪਰੈਸ਼ਨ 'ਚ ਚਲੀ ਗਈ। ਗੱਲ ਕਰਦਿਆਂ ਸਮੇਂ ਉਹ ਵਾਰ-ਵਾਰ ਕੈਨੇਡਾ ਦਾ ਨਾਂ ਦੁਹਰਾਉਂਦੀ। ਤਮਾਸ਼ਬੀਨ ਉਸ ਨੂੰ ਦੇਖ ਕੇ ਹੱਸਦੇ। ਕਈ ਤਾਂ ਉਸ ਨੂੰ ਕੈਨੇਡੀਅਨ ਬੇਬੀ ਕਹਿਣ ਲੱਗ ਪਏ।
ਹੌਲੀ-ਹੌਲੀ ਕਿਰਨ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ। ਦੂਰ ਨੇੜੇ ਦੇ ਰਿਸ਼ਤੇਦਾਰ ਉਸ ਨੂੰ ਬਾਬਿਆਂ ਦੇ ਡੇਰਿਆਂ 'ਚ ਲਈ ਫਿਰਦੇ। ਸਾਧਾਂ ਸੰਤਾਂ ਦੇ ਰਵੱਈਏ ਤੇ ਗਲਤ ਦਵਾਈਆਂ ਨੇ ਕਿਰਨ ਦੀ ਦਿਮਾਗੀ ਹਾਲਤ ਨੂੰ ਹੋਰ ਵਿਗਾੜ ਦਿੱਤਾ। ਉਸ ਦੀ ਵਿਗੜਦੀ ਸਿਹਤ ਬਾਰੇ ਸੁਣ ਕੇ ਮਾਂ-ਪਿਓ ਇੰਡੀਆ ਪਹੁੰਚ ਗਏ। ਕਿਰਨ ਨੂੰ ਹਸਪਤਾਲ ਦਾਖਲ ਕਰਵਾਇਆ। ਮਾਂ ਦੀਆਂ ਉਦਾਸ ਕਰਨ ਵਾਲੀਆਂ ਗੱਲਾਂ ਸੁਣ ਕੇ ਮਨਜੀਤ ਵੀ ਇੰਡੀਆ ਪਹੁੰਚ ਗਿਆ। ਮਨਜੀਤ ਨੂੰ ਹੁਣ ਇਹ ਗੱਲ ਸਾਫ਼ ਹੋ ਗਈ ਸੀ ਕਿ ਕੈਨੇਡਾ ਵਾਲੀ ਗੱਲ ਸਿਰੇ ਨਹੀਂ ਚੜ੍ਹੇਗੀ। ਉਹ ਕਿਰਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਜਦੋਂ ਵੀ ਗੱਲ ਹੋਰ ਵਿਆਹ ਕਰਵਾਉਣ ਦੀ ਤੁਰਦੀ ਤਾਂ ਕਿਰਨ ਬੇਹੋਸ਼ੀ ਦੀ ਹਾਲਤ 'ਚ ਪਹੁੰਚ ਜਾਂਦੀ, ਕੁਝ ਕੁਝ ਬੜਬੜਾਉਣ ਲੱਗਦੀ। ਉਸਨੇ ਖਾਣਾ ਪੀਣਾ ਘੱਟ ਕਰ ਦਿੱਤਾ। ਉਹ ਜ਼ਿੰਦਗੀ ਤੋਂ ਬੁਰੀ ਤਰ੍ਹਾਂ ਨਿਰਾਸ਼ ਹੋ ਚੁੱਕੀ ਸੀ। ਮਨਜੀਤ ਲਈ ਇਹ ਸਭ ਦੇਖਣਾ ਅਸਹਿ ਸੀ। ਉਹ ਇੱਕੋ ਇੱਕ ਭੈਣ ਲਈ ਕੁਝ ਵੀ ਕਰਨ ਲਈ ਤਿਆਰ ਸੀ, ਪਰ ਉਸ ਨੂੰ ਕੋਈ ਰਸਤਾ ਵੀ ਨਹੀਂ ਸੀ ਲੱਭ ਰਿਹਾ। ਇੱਕ ਦਿਨ ਰਾਤ ਨੂੰ ਕੱਲੀ ਮਾਂ ਹੀ ਕਿਰਨ ਦੇ ਕੋਲ ਸੀ। ਬੇਆਰਾਮੀ ਕਾਰਨ ਮਾਂ ਦੀ ਅੱਖ ਲੱਗ ਗਈ। ਰਾਤ ਦੇ ਸਮੇਂ ਕਿਰਨ ਹਸਪਤਾਲ ਚੋਂ ਗਾਇਬ ਹੋ ਗਈ। ਮਾਂ ਦੀ ਅੱਖ ਖੁੱਲ੍ਹੀ ਤਾਂ ਕਿਰਨ ਨੂੰ ਉੱਥੇ ਨਾ ਦੇਖ ਕੇ ਉਸਦੇ ਹੋਸ਼ੋ ਹਵਾਸ ਉੱਡ ਗਏ। ਉਹ ਕਦੇ ਬਾਥਰੂਮ ਵੱਲ ਭੱਜੇ, ਕਦੇ ਬਾਹਰ ਨੂੰ ਜਾਵੇ। ਪਤਾ ਲੱਗਦਿਆਂ ਹੀ ਸਾਰੇ ਸਟਾਫ 'ਚ ਹਾਹਾਕਾਰ ਮਚ ਗਈ। ਗੱਲ ਪੁਲਿਸ ਤੱਕ ਪਹੁੰਚ ਗਈ। ਦਿਨ ਦੇ ਪੌ ਫੁਟਾਲੇ ਨਾਲ ਹੀ ਹਸਪਤਾਲ ਤੋਂ ਥੋੜ੍ਹੀ ਦੂਰੀ ਤੇ ਲੰਘਦੀ ਸੜਕ ਤੇ ਲੋਕਾਂ ਦਾ ਇੱਕ ਵੱਡਾ ਮਜਮਾ ਇੱਕ ਲਹੂ ਨਾਲ ਭਿੱਜੀ ਲਾਸ਼ ਦੁਆਲੇ ਜੁੜਿਆ ਹੋਇਆ ਸੀ। ਮਨਜੀਤ ਤੇ ਉਸ ਦਾ ਪਿਓ ਵੀ ਘਟਨਾ ਵਾਲੀ ਥਾਂ ਤੇ ਤਾਂ ਪਹੁੰਚ ਗਏ। ਮਨਜੀਤ ਇਸ ਸਭ ਕੁਝ ਦਾ ਗੁਨਾਹਗਾਰ ਆਪਣੇ ਆਪ ਨੂੰ ਸਮਝਦਾ। ਉਹ ਆਪਣੇ ਹੱਥੀਂ ਭੈਣ ਦੀ ਚਿਖਾ ਨੂੰ ਅੱਗ ਦੇ ਕੇ ਰੋਂਦਾ ਕੁਰਲਾਉਂਦਾ ਵਾਪਸ ਕੈਨੇਡਾ ਆ ਗਿਆ। ਕੁਝ ਦੋਸਤ ਉਸ ਨਾਲ ਨਾਰਾਜ਼ਗੀ ਜ਼ਾਹਰ ਕਰਦੇ ਕਹਿੰਦੇ, ਮਨਜੀਤ, ਤੂੰ ਉਦੋਂ ਸਾਡੀ ਗੱਲ ਮੰਨ ਲੈਂਦਾ ਤਾਂ ਆਹ ਦਿਨ ਨਾ ਦੇਖਣੇ ਪੈਂਦੇ। ਕੁਝ ਉਸ ਨੂੰ ਕੁਲਦੀਪ ਤੋਂ ਬਦਲਾ ਲੈਣ ਲਈ ਉਕਸਾਉਂਦੇ, ਪਰ ਮਨਜੀਤ ਕਹਿ ਛੱਡਦਾ, ਗਲਤੀ ਤਾਂ ਮੇਰੀ ਸੀ, ਮੈਂ ਹੀ ਕਾਹਲ ਕੀਤੀ। ਹਰਜਿੰਦਰ ਨੇ ਮਨਜੀਤ ਨਾਲ ਹਮਦਰਦੀ ਪ੍ਰਗਟ ਕਰਦਿਆਂ ਕਿਹਾ ਸੀ, ਕਿਰਨ ਨੇ ਗੱਲ ਨੂੰ ਕੁਝ ਜ਼ਿਆਦਾ ਹੀ ਮਨ ਤੇ ਲਾ ਲਿਆ। ਤੁਹਾਡਾ ਸਾਰਾ ਪਰਿਵਾਰ ਉਸਦੇ ਨਾਲ ਸੀ, ਕੋਈ ਹੋਰ ਚੰਗਾ ਜੀਵਨ ਸਾਥੀ ਵੀ ਮਿਲ ਸਕਦਾ ਸੀ। ਮਨਜੀਤ ਨੇ ਇਹ ਕਹਿੰਦਿਆਂ ਵੱਡਾ ਹੌਂਕਾ ਭਰਿਆ ਸੀ, ਬਾਈ, ਹੁਣ ਕਿਰਨ ਨੂੰ ਤਾਂ ਵਾਪਸ ਨਹੀਂ ਲਿਆਂਦਾ ਜਾ ਸਕਦਾ। ਇਸ ਘਟਨਾ ਦੀ ਖਬਰ ਮਿਲਣ ਤੇ ਵੀ ਕੁਲਦੀਪ ਪਿੰਡ ਨਹੀਂ ਸੀ ਗਿਆ। ਘਰ ਘਰ 'ਚ ਇਸੇ ਗੱਲ ਦੀ ਚਰਚਾ ਸੀ। ਇੱਧਰ ਰੌਕੀ ਦੇ ਕੇਸ ਨੂੰ ਚੱਲਦਿਆਂ ਕਾਫੀ ਸਮਾਂ ਹੋ ਗਿਆ ਸੀ। ਫੈਸਲੇ ਦੀ ਤਰੀਕ ਨੇੜੇ ਸੀ। ਕਿਰਨ ਬਾਰੇ ਪਤਾ ਲੱਗਣ ਤੇ ਕੈਨੇਡਾ 'ਚ ਵਸਦੇ ਪਿੰਡ ਵਾਲੇ ਸਾਰੇ ਰਿਸ਼ਤੇਦਾਰ ਤੇ ਜਾਣ ਪਹਿਚਾਣ ਵਾਲੇ ਲੋਕ ਕੁਲਦੀਪ ਦੇ ਘਰ ਆ ਕੇ ਦੁੱਖ ਦਾ ਇਜ਼ਹਾਰ ਕਰਨ ਲਈ ਪੁੱਛਦੇ। ਉਹ ਹਰ ਇੱਕ ਦੇ ਸਵਾਲਾਂ ਦਾ ਜਵਾਬ ਦੇਣ ਦੀ ਥਾਂ ਇੱਕੋ ਵਾਰੀ ਮਰਗ ਦਾ ਭੋਗ ਪਾ ਕੇ ਇਸ ਸੰਕਟ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਲੋਕਾਂ ਦੀ ਹਮਦਰਦੀ ਜਿੱਤਣ ਦਾ ਵੀ ਇਹ ਢੁਕਵਾਂ ਮੌਕਾ ਸੀ।
ਅਖੰਡ ਪਾਠ ਦੀ ਤਰੀਕ ਰੱਖ ਕੇ ਉਸਨੇ ਕਮਿਊਨਿਟੀ ਦੇ ਸਭ ਰਾਜਨੀਤਿਕ ਲੀਡਰਾਂ ਨੂੰ ਫੋਨ ਮਿਲਾਉਣੇ ਸ਼ੁਰੂ ਕਰ ਦਿੱਤੇ। ਕੁਲਦੀਪ ਦੀ ਕੋਸ਼ਿਸ਼ ਸੀ ਕਿ ਅਗਰ ਕੋਈ ਲੀਡਰ ਰੌਕੀ ਦੇ ਚਾਲ ਚੱਲਣ ਬਾਰੇ ਕੁਝ ਚੰਗਾ ਲਿਖ ਕੇ ਇੱਕ ਲੈਟਰ ਬਣਾ ਦੇਵੇ ਤਾਂ ਉਸ ਲੈਟਰ ਨੂੰ ਕੋਰਟ 'ਚ ਵਰਤਿਆ ਜਾ ਸਕਦਾ ਸੀ। ਜੱਜ ਨੇ ਜਿਸ ਦਿਨ ਫੈਸਲਾ ਸੁਣਾਉਣਾ ਸੀ, ਉਸ ਤਰੀਕ ਦਾ ਭਾਈ ਜੀ ਨੂੰ ਵੀ ਪਤਾ ਸੀ। ਅਖਬਾਰਾਂ 'ਚ ਰੌਕੀ ਨੂੰ ਹੋਈ ਸਜ਼ਾ ਦੀ ਖਬਰ ਸੀ। ਭਾਈ ਜੀ ਨੇ ਉਦਾਸ ਮਨ ਨਾਲ ਅੱਜ ਦੀ ਅਰਦਾਸ 'ਚ ਕੁਲਦੀਪ ਦੇ ਪਰਿਵਾਰ ਬਾਰੇ ਕੁਝ ਵੀ ਨਹੀਂ ਸੀ ਬੋਲਿਆ। ਸੋ ਕੀ ਤੁਸੀਂ ਵੀ ਕਦੇ ਇਹੋ ਜਿਹੀ ਅਰਦਾਸ ਵਿੱਚ ਕਿਤੇ ਸ਼ਾਮਲ ਹੋਏ ਹੋ? ਜੇ ਹੋਏ ਹੋ ਤਾਂ ਜ਼ਰੂਰ ਲਿਖ ਕੇ ਦੱਸਿਓ। ਕਹਾਣੀ ਕਿਸ ਤਰ੍ਹਾਂ ਦੀ ਲੱਗੀ ਉਸ ਬਾਰੇ ਵੀ ਦੋ ਸ਼ਬਦ ਜ਼ਰੂਰ ਲਿਖਿਓ। ਜੇਕਰ ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ ਦੋਸਤਾਂ ਨਾਲ, ਤੇ ਜੇਕਰ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਵਕਤ ਦੇਣ ਲਈ, ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।